ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਇੱਕ ਤੁਹਾਡਾ ਧਿਆਨ ਦੇਸ਼ ਦੀ ਬਹੁਤ ਵੱਡੀ ਏਅਰਲਾਈਨ ਦੇ ਕਾਰਨਾਮੇ ਵੱਲ ਦਿਵਾਉਣਾ ਚਾਹੁੰਦਾ। ਪਿੱਛੇ ਜਿਹੇ ਵੀ ਏਅਰ ਇੰਡੀਆ ਦੇ ਵਿੱਚ ਸਾਡੇ ਦੇਸ਼ ਦੇ ਵਜ਼ੀਰ ਚੰਡੀਗੜ੍ਹ ਆਏ ਸੀਗੇ, ਉਹਨਾਂ ਨੇ ਵੀ ਕਾਫੀ ਰੌਲਾ ਪਾਇਆ ਸੀ ਕਿ ਜਹਾਜ਼ ਦੀਆਂ ਸੀਟਾਂ ਜਿਹੜੀਆਂ ਟੁੱਟੀਆਂ ਹੋਈਆਂ ਸੀ। ਜੇ ਪਹਿਲਾਂ ਜਦੋਂ ਇਹ ਏਅਰਲਾਈਨ ਸਰਕਾਰੀ ਹੁੰਦੀ ਸੀ, ਉਦੋਂ ਸਾਨੂੰ ਐਂ ਸੀ ਵੀ ਸਰਕਾਰ ਦੇ ਵਿੱਚ ਕਈ ਵਾਰੀ ਨਹੀਂ ਧਿਆਨ ਦਿੱਤਾ ਜਾਂਦਾ, ਸਰਕਾਰੀ ਕੰਮਾਂ ਦੇ ਵਿੱਚ ਇਹੋ ਜਿਹੀ ਢਿੱਲ ਮੱਠ ਹੁੰਦੀ ਰਹਿੰਦੀ ਹੈ। ਪਰ ਹੁਣ ਕਿਉਂਕਿ ਟਾਟਿਆਂ ਨੇ ਲੈ ਲਈ, ਪ੍ਰਾਈਵੇਟ ਏਅਰਲਾਈਨ ਹੈ, ਬਹੁਤ ਵੱਡੀ, ਟਾਟਿਆਂ ਦਾ ਬਹੁਤ ਵੱਡਾ ਨਾਂ ਹੈ, ਵੀ ਹੁਣ ਇਹਦੇ 'ਚ ਬੜਾ ਛੇਤੀ ਸੁਧਾਰ ਹੋ ਜਾਏਗਾ। ਤੇ ਕਾਫੀ ਲੰਮਾ ਸਮਾਂ ਹੋ ਗਿਆ ਟਾਟਿਆਂ ਨੂੰ ਖਰੀਦਿਆਂ ਨੂੰ ਵੀ, ਪਰ ਸੁਧਾਰ ਦੀ ਬਜਾਏ ਇਹਦੇ 'ਚ ਨਿਘਾਰ ਵੱਲ ਹੀ ਜਾ ਰਿਹਾ, ਸੁਧਾਰ ਇਹਦੇ 'ਚ ਵੱਲ ਕੋਈ ਹੋ ਨਹੀਂ ਰਿਹਾ। ਬੜੇ ਦੁੱਖ ਦੀ ਗੱਲ ਹੈ ਕਿ ਇੰਨੇ ਪੁਰਾਣੇ ਜਹਾਜ਼ ਇੰਨੇ ਮੋਟੇ ਪੈਸੇ ਲੈਂਦੇ ਨੇ, ਫਿਰ ਵੀ ਲੋਕਾਂ ਦੀਆਂ ਜ਼ਿੰਦਗੀਆਂ ਦੇ ਨਾਲ ਖਿਲਵਾੜ ਕਰਦੀ ਹੈ ਐਡੀ ਵੱਡੀ ਕੰਪਨੀ। ਤਾਂ ਇਹਦੇ ਤੇ ਜ਼ਰੂਰ ਜਿਹੜਾ ਸਰਕਾਰ ਦਾ ਸਾਡਾ ਹਵਾਬਾਜ਼ੀ ਮੰਤਰੀ ਹੈ, ਉਹਨੂੰ ਇਹਦੇ ਤੇ ਤੁਰੰਤ ਨੋਟਿਸ ਲੈਣਾ ਚਾਹੀਦਾ। ਇਹਦੇ ਨਾਲ ਬਦਨਾਮੀ ਬੜੀ ਹੁੰਦੀ ਹੈ ਸਾਡੀ। ਬਾਹਰ ਅਸੀਂ ਕੈਨੇਡਾ ਤੋਂ ਟਿਕਟ ਇੱਕ ਵਾਰੀ ਬੁੱਕ ਕਰਾਉਣੀ ਸੀਗੀ, ਉਹ ਕਹਿੰਦੇ ਜੀ ਏਅਰ ਇੰਡੀਆ ਨਾ ਕਰਾਓ, ਉਹਦੀਆਂ ਤਾਂ ਸੀਟਾਂ ਸੂਟਾਂ ਦਾ ਬਹੁਤ ਮਾੜਾ ਹਾਲ ਹੁੰਦਾ ਹੈ। ਹੁਣ ਪਿੱਛੇ ਜਿਹੇ ਸਾਡਾ ਰਿਲੇਟਿਵ ਦੇ ਵਾਸਤੇ ਇੱਕ ਅਸੀਂ ਟਿਕਟ ਕਰਾ ਕੇ ਦਿੱਤੀ ਸੀ, ਤੇ ਜਿਹੜਾ ਪੱਚੀ ਤਰੀਕ ਨੂੰ ਜਿਹੜੀ ਤਿੰਨ ਵੱਜ ਕੇ ਪੰਦਰਾਂ ਮਿੰਟ ਤੇ ਜਾਂਦੀ ਹੈ A I ਇੱਕ ਅੱਠ ਨੌਂ, ਏਅਰ ਇੰਡੀਆ the flight ਜਿਹੜੀ ਜਾਂਦੀ ਹੈ ਦਿੱਲੀ to Toronto, A I ਇੱਕ ਅੱਠ ਨੌਂ Delhi to Toronto Air India the flight ਜਿਹੜੀ ਜਾਂਦੀ ਹੈ ਪੱਚੀ ਤਰੀਕ ਨੂੰ ਦਿਨੇ ਦੁਪਹਿਰੇ ਬਾਅਦ ਦੁਪਹਿਰ, ਉਹਦਾ ਵੀ ਇਹੀ ਹਾਲ ਹੋਇਆ। ਇੰਨੀਆਂ ਫਸਟ ਕਲਾਸ ਦੀਆਂ, ਬਿਜ਼ਨਸ ਕਲਾਸ ਦੀਆਂ ਸੀਟਾਂ, ਫਸਟ ਕਲਾਸ ਨਹੀਂ ਬਿਜ਼ਨਸ ਕਲਾਸ ਦੀਆਂ ਸੀਟਾਂ, ਸੱਤ ਸੀਟਾਂ ਇਹੋ ਜਿਹੀਆਂ ਸੀ ਜਿਹੜੀਆਂ ਖੁੱਲ੍ਹਦੀਆਂ ਹੀ ਨਹੀਂ ਸੀ, ਖੁੱਲ੍ਹਦੀਆਂ ਨਹੀਂ ਸੀ। ਬੜਾ ਰੌਲਾ ਪਿਆ, ਪੌਣੇ ਦੋ ਘੰਟੇ ਦੋ ਘੰਟੇ ਜਹਾਜ਼ ਦੇ ਵਿੱਚ ਰੌਲਾ ਪਿਆ ਗਿਆ। ਲੇਟ ਉੱਡ- ਜਿਹੜੇ ਜਹਾਜ਼ ਨੇ ਤਿੰਨ ਵੱਜ ਕੇ ਪੰਦਰਾਂ ਮਿੰਟ ਤੇ ਉੱਡਣਾ ਸੀ ਬਾਅਦ ਦੁਪਹਿਰ, ਉਹ ਪੰਜ ਵਜੇ ਦੇ ਲਗਭਗ ਲੋਕਾਂ ਦੀ ਸਹਿਮਤੀ ਤੋਂ ਬਾਅਦ ਉੱਡਿਆ। ਤੇ ਸਹਿਮਤੀ ਲੋਕਾਂ ਨੇ ਇਹ ਕੀਤੀ, ਲਓ ਜੀ ਤੁਹਾਨੂੰ ਅਸੀਂ ਪੈਂਤੀ ਪਰਸੈਂਟ ਜਿਹੜਾ ਹੈਗਾ ਰਿਫੰਡ ਕਰ ਦਿਆਂਗੇ, ਪਰ ਉਹਦੀ ਵੀ ਸ਼ਰਤ ਲਾਤੀ ਨਾਲ ਵੀ ਤੁਹਾਨੂੰ ਸਾਡੀ ਨਵੀਂ ਜਿਹੜੀ ਟਿਕਟ ਲਓਗੇ ਏਅਰ ਇੰਡੀਆ ਦੀ ਤੁਸੀਂ, ਉਹਦੇ 'ਚ ਫਾਇਦਾ ਹੋਊਗਾ, ਉਹ ਤੁਹਾਨੂੰ ਪੈਸੇ ਨਹੀਂ ਮਿਲਣਗੇ। ਕਿੱਡੀ ਵੱਡੀ ਠੱਗੀ ਹੈ ਲੋਕਾਂ ਨਾਲ। ਪਹਿਲਾਂ ਤਾਂ ਵੇਖੋ ਮਿਨਿਸਟਰਾਂ ਨੇ ਰੌਲਾ ਪਾਤਾ, ਚੰਡੀਗੜ੍ਹ ਤੇ ਜਿਹੜਾ ਦਿੱਲੀ ਦਾ ਸਫ਼ਰ ਆ ਇੱਕ ਘੰਟੇ ਦਾ ਹੀ ਹੈ ਸਾਰਾ, ਉਹਦੇ 'ਚ ਇੰਨਾ ਰੌਲਾ ਪਿਆ ਸੀ ਘਮਸਾਨ ਕਿ ਵੇਖੋ ਜੀ ਬੜੇ ਮਿਨਿਸਟਰ ਔਖੇ ਹੋਏ। ਤੇ ਜਿਹੜੇ ਲੋਕਾਂ ਨੇ ਸਤਾਰਾਂ ਘੰਟੇ, ਸੋਲਾਂ ਘੰਟੇ, ਪੰਦਰਾਂ ਘੰਟੇ ਸਫ਼ਰ ਕਰਨਾ ਦਿੱਲੀ ਤੋਂ ਟੋਰਾਂਟੋ ਜਾਂ ਹੋਰ ਸ਼ਹਿਰਾਂ ਨੂੰ ਵੀ ਇਹਨਾਂ ਦੇ ਜਹਾਜ਼ ਜਾਂਦੇ ਹੋਣੇ ਆ, ਉਹਦਾ ਤੇ ਕੀ ਹਾਲ ਹੁੰਦਾ ਹੋਊਗਾ, ਉਹਨਾਂ ਲੋਕਾਂ ਤੇ ਕੀ ਬੀਤਦੀ ਹੋਊਗੀ। ਸੋ ਮੈਂ ਆਪ ਸੁਣਿਆ, ਉਹਦੇ ਵਿੱਚ ਸਾਡੇ ਰਿਲੇਟਿਵ ਨੇ ਮੈਨੂੰ ਵੀਡੀਓ ਲਾ ਕੇ ਸੁਣਾ ਵਿਖਾਇਆ ਤੇ ਸੁਣਾਇਆ, ਤੇ ਸਾਡੇ ਰਿਲੇਟਿਵ ਦੀ ਜਿਹੜੀ ਸੀਟ ਸੀਗੀ ਉਹ ਵੀ ਨੌ ਈ ਸੀਗੀ, ਉਹਦੇ 'ਚ ਵੀ ਇਹੀ ਹਾਲ ਸੀਗਾ। ਜਿਹੜੀ ਬਹੁਤ ਵੇਖੋ ਲੋਕਾਂ ਨੂੰ ਸ਼ਰਮਿੰਦਗੀ ਉਠਾਉਣੀ ਪੈਂਦੀ ਹੈ, ਲੋਕ ਪੂਰੇ ਪੈਸੇ ਦਿੰਦੇ ਨੇ ਤੇ ਫਿਰ ਉਹਨਾਂ ਦੀ ਇਹ ਬੇਇੱਜ਼ਤੀ ਕਰਦੇ ਨੇ, ਟੁੱਟੀਆਂ ਸੀਟਾਂ ਵਾਲੇ ਜਹਾਜ਼ ਭੇਜਦੇ ਨੇ। ਨਵੇਂ ਜਹਾਜ਼ ਕਿਉਂ ਨਹੀਂ ਭੇਜਦੇ? ਨਹੀਂ ਤਾਂ ਨਾ ਭੇਜਣ, ਕੈਂਸਲ ਕਰ ਦੇਣ, ਨਾ ਕਰਨ ਬੁੱਕ ਜਿਹਨਾਂ ਕੋਲੇ ਹੈ ਨਹੀਂ। ਸੋ ਇਸ ਕਰਕੇ ਜਿਹੜਾ ਸਾਡੇ ਦੇਸ਼ ਦਾ ਹਵਾਬਾਜ਼ੀ ਮੰਤਰੀ ਹੈ, ਉਹਨੂੰ ਜ਼ਰੂਰ ਇੱਧਰ ਧਿਆਨ ਦੇ ਕੇ, ਜਿਹਦੇ ਨਾਲ ਸਾਡੇ ਦੇਸ਼ ਦੀ ਵੀ ਬਦਨਾਮੀ ਹੁੰਦੀ ਹੈ, ਏਅਰ ਇੰਡੀਆ ਦੀ ਵੀ ਬਦਨਾਮੀ ਹੁੰਦੀ ਹੈ, ਟਾਟਾ ਵਾਲਿਆਂ ਦੀ ਵੀ ਬਦਨਾਮੀ ਹੁੰਦੀ ਹੈ, ਜ਼ਰੂਰ ਇੱਧਰ ਧਿਆਨ ਦੇਣਾ ਚਾਹੀਦਾ। ਸੋ ਅਸੀਂ ਤਾਂ ਮੈਂ ਤਾਂ ਰੈਕ ਕੀਤੀ ਹੈ, ਮੈਂ ਤਾਂ ਇਹਨਾਂ ਤੇ ਕੇਸ ਕਰਨ ਕਰਾਊਂਗਾ, ਉਹ ਆਪਣੇ ਰਿਲੇਟਿਵ ਨਾਲ ਗੱਲ ਕਰਕੇ ਇਹਨਾਂ ਦਾ ਜਿਹੜਾ ਕਿ ਇਹਨਾਂ ਦੇ ਹਾਈ ਕੋਰਟ ਦੇ ਵਿੱਚ ਪਾਉਣਾ ਪਵੇ, ਚਾਹੇ ਕੰਜ਼ਿਊਮਰ ਕੋਰਟ ਦੇ ਵਿੱਚ ਪਾਉਣਾ ਪਵੇ, ਮੈਂ ਤਾਂ ਇਹਨਾਂ ਤੇ ਕੇਸ ਕਰੂੰਗਾ। ਏਡੀ ਵੱਡੀ ਠੱਗੀ ਕਿ ਇੰਨੇ ਜ਼ਿਆਦਾ ਪੈਸੇ ਲੈ ਕੇ ਬਿਜ਼ਨਸ ਕਲਾਸ ਦੇ, ਤੇ ਫਿਰ ਸੀਟਾਂ ਉਹਨਾਂ ਨੂੰ ਖੁੱਲਣ ਬਿਨਾਂ ਖੁੱਲਣ ਤੋਂ ਟੁੱਟੀਆਂ ਭੱਜੀਆਂ ਸੀਟਾਂ ਦਿੰਦੇ ਨੇ, ਜਿਹਦੇ 'ਚ ਬੰਦਾ ਆਰਾਮ ਨਾਲ ਬੈਠ ਕੇ ਜਾ ਵੀ ਨਹੀਂ ਸਕਦਾ। ਸੋ ਇਹ ਬਹੁਤ ਜਿੰਨੇ ਇਹਦੀ ਨਿੰਦਿਆ ਕੀਤੀ ਜਾਵੇ ਥੋੜੀ ਹੈ। ਸਰਕਾਰ ਨੂੰ ਇਸ ਕੰਪਨੀ ਦੇ ਉੱਤੇ ਸਖਤ ਤੋਂ ਸਖਤ ਜਿਹੜਾ ਉਹ ਐਕਸ਼ਨ ਲੈਣਾ ਚਾਹੀਦਾ ਤਾਂ ਕਿ ਲੋਕੀ ਸਾਡੇ ਦੇਸ਼ ਦੀਆਂ ਜਿਹੜੀਆਂ ਏਅਰਲਾਈਨਾਂ ਨੂੰ ਪਹਿਲ ਦੇਣ। ਤੇ ਜੇ ਆਹੀ ਹਾਲ ਰਿਹਾ ਦੇਸ਼ ਸਾਡੇ ਦੇਸ਼ ਦੀਆਂ ਏਅਰਲਾਈਨਾਂ ਨੂੰ ਫਿਰ ਤਾਂ ਪਹਿਲ ਦੇਣੀ ਨਹੀਂ। ਟੋਰਾਂਟੋ ਤੋਂ ਬੁਕਿੰਗ ਵਾਲਾ ਤਾਂ ਪਹਿਲਾਂ ਹੀ ਕਹਿੰਦਾ ਸੀ ਨਾ ਕਰੋ ਜੀ ਏਅਰ ਇੰਡੀਆ ਦੀ ਬੁਕਿੰਗ, ਕੋਈ ਫਾਇਦਾ ਨਹੀਂ, ਉਹਦੀਆਂ ਸੀਟਾਂ ਟੁੱਟੀਆਂ ਹੁੰਦੀਆਂ। ਸੋ ਉਹ ਗੱਲ ਇੱਥੇ ਹੋ ਗਈ। ਸੱਤ ਸੀਟਾਂ, ਇੱਕ ਅੱਧੀ ਨਹੀਂ ਸੀ, ਬਿਜ਼ਨਸ ਕਲਾਸ ਦੀਆਂ ਸੱਤ ਸੀਟਾਂ ਦਾ ਤਾਂ ਰੌਲਾ ਪੈ ਰਿਹਾ ਸੀ। ਬੀਬੀ ਲੇਡੀਜ਼ ਸੀ ਵਿੱਚ ਜਿਹੜੀਆਂ ਰੌਲਾ ਪਾ ਰਹੀਆਂ ਸੀ, ਉਹ ਵੀ ਕਾਫੀ ਜ਼ੋਰ ਨਾਲ ਉੱਚੀ ਉੱਚੀ ਸਾਰੇ ਸਾਰੇ ਇਕੱਠੇ ਹੋ ਕੇ। ਸੋ ਇਸ ਕਰਕੇ ਤੁਰਤ ਇਹਦੀ ਪੜਤਾਲ ਕਰਕੇ ਲੋਕਾਂ ਦੇ ਜਿਹੜੇ ਨੁਕਸਾਨ ਹੋਇਆ ਉਹਦੇ ਪੈਸੇ ਦਵਾਏ ਜਾਣ ਤੇ ਨਾਲ ਇਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।